ਮਾਨ ਸਾਹਿਬ ਦੇ ਕਰੇ ਸੰਗਰੂਰ ਜ਼ਿਲ੍ਹੇ ਦੇ ਕੋਨੇ-ਕੋਨੇ ਤੇ ਆਏ ਉਹਨਾਂ ਦੇ ਸਾਥੀ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਸਾਰਿਆਂ ਨੂੰ ਫਤਿਹ ਐਸ ਕਰਦਾ ਜੀ ਵਾਈਰੂ ਜੀ ਕਾ ਖਾਲਸਾ ਵਾਈਰੂ ਜੀ ਕੀ ਫਤਿਹ ਮਾਨ ਸਾਹਿਬ ਨਾਲ ਮੇਰਾ ਦਿলো ਲਗਾ ਹੈ ਇਹਨਾਂ ਨੂੰ ਵੀ ਪਤਾ ਹੈ ਜਿਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਐ ਪਰ ਮੈਂ ਇਹਨਾਂ ਦਾ ਸਾਥ ਨੇ ਟੈਲੀਫੋਨ ਫਿਰ ਵੀ ਕਰਦ ਰਹਿਣਾ ਇਹਨਾਂ ਨੂੰ ਹਰ ਹਫਤੇ 10 ਦਿਨ ਬਾਅਦ ਮਹਿਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ ਟੈਲੀਫੋਨ ਕਰ ਲੈਂਦਾ ਸੀ ਤੁਸੀਂ ਤਾਂ ਰਹਿੰਦਾ ਸੀ ਕਿ ਜਦੋਂ ਸੈਰ ਸੁਰ ਖਤਮ ਹੋ ਗਈ ਵਾਪਸ ਆ ਜਾਓ ਕਿਉਂਕਿ ਲੋੜ ਮੈਨੂੰ ਸਹੀ ਦੱਸਾਂ ਨੇਕ ਇਨਸਾਨ ਵਧੀਆ ਇਨਸਾਨ ਤੇ ਮੈਂ ਤਾਂ ਕੱਲ ਮੁਖੌੜ ਕਰ ਰਿਹਾ ਸੀ 2 ਦਿਨ ਪਹਿਲੇ ਮੈਂ ਇੱਕ ਫੋਟੋ ਦੇਖੀ ਮੇਰੇ ਕੋਲੇ ਕਿਸ ਨੇ ਭੇਜੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ-ਕੌਣ ਦੇ ਰਿਹਾ ਹੈ ਇੱਕ ਪਾਸੇ ਪਰਮਿੰਦਰ ਸਿੰਘ ਇੱਕ ਪਾਸੇ ਮਾਨ ਸਾਹਿਬ ਸੀ ਪਰਮਿੰਦਰ ਢੀਂਸਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈ ਮੈਂ ਨੇ ਟੈਪ ਕੀਤਾ ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿਸ ਤੇ ਦੋਨੋਂ ਹੀ ਪਾਣੀ ਪਾਈ ਜਾਂਦੇ ਹੋ ਇੱਕ ਗੱਲ ਕੀਤੀ ਸੀ ਵੀ ਤੁਹਾਨੂੰ ਪਰ ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਦੀ ਸੁਪਰ ਕਮਾਂ ਹਾਈ ਕਮਾਂਡ ਬਹੁਤ ਤਗੜੀ ਹੈ ਹੋਮਿਨਿਸਟਰੀ ਜੈ ਸਾਹਿਬ ਹੋਰਿਆ ਬਾਦ ਐਂਟੀ ਦਾ ਹੋਮਿਨਿਸਟਰੀ ਨੇ ਕਹਦੇ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲੇ ਜੇ ਤੁਸੀਂ ਸੈਰ ਕਰਨਗੇ ਸੈਰ ਕਰਨੀ ਹੈ ਤੇ ਇੱਥੇ ਹੀ ਕਰੀ ਜ ਲੋ ਕਰੇ ਇਹਨਾਂ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਅਕਾਲੀ ਦਲ ਥੋੜੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ ਅੱਜ ਜੇ ਬੱਚੇ ਬੈਠੇ ਆਪਾਂ ਅਕਾਲੀ ਵਲ ਕਰਕੇ ਹੀ ਹੈ ਆਪਣੇ ਨਾਲ ਦੁਨਵੇਂ ਜੁਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ ਉਹਨਾਂ ਨੇ ਕੋਈ ਨਾ ਕੋਈ ਧੂਖਾ ਆਪਣਾ ਨਾ ਦਿੱਤਾ ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜ ਤਾਂ ਨਹੀਂ ਦਿੱਤੀ ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ ਜਿਹੜੀ Rajasthan ਨੂੰ ਸਾਰਾ ਪਾਣੀਆਤਾ ਦੇ ਦਿੱਤਾ ਉਦੋਂ ਕਾਂਗਰਸ ਦਾ ਰਾਸੀ ਕਾਂਗਰਸ ਨੇ ਕਿਹਨਾਂ ਪਾਣੀ ਦਿੱਤਾ ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਜਿਹੜੇ ਮੁਲਕ ਵਿੱਚੋਂ ਦਰਿਆ ਨੱਪਦੇ ਐ ਪਾਣੀ ਤਾਂ ਹਕੂਮਾ ਦਾ ਹੀ ਐ ਪਰ ਨਹੀਂ ਉਦੋਂ ਉਹਨਾਂ ਨੇ ਕਾਂਗਰਸ ਨੂੰ ਦਿੱਤਾ ਉਹਦੇ ਬਾਅਦ ਫਿਰ ਤੋਂ ਐਸ.ਵਾਈ.ਐਲ ਨਰ ਬਾਕੀ ਪਾਣੀ ਸੀ ਦੇਣ ਲੱਗੇ ਉਹ ਤਾਂ ਕਾਲੀ ਦਿਨ ਨੇ ਬਚਾਲਿਆ ਥੋੜੀ ਅੱਜ ਸਾਰੇ ਬੈਠੇ ਹੋ ਤੁਸੀਂ ਤੁਸੀਂ ਘਰੇ ਚਲੇ ਜਾਓ ਥੋਡੇ ਕੋਲੇ ਟਿਊਬਲ ਕਨੈਕਸ਼ਨ ਦੇਣ ਵਾਲਾ ਬਾਫੂ ਬਾਦਲ ਜੇ ਥੋਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ ਅਕਾਲੀ ਦਲ ਤੇ ਬਾਫੂ ਬਾਦਲ ਦੀ ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ ਜੇ ਟਰੈਕਟਰ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਹੈ ਜੇ ਲਿੱਕ ਰੋਡਾਂ ਬਣੀਆਂ ਅਕਾਲੀ ਦਲ ਨੇ ਆ ਜੇ ਗਰੀਬ ਨੂੰ ਆਟਾ ਦਾ ਛੱਕਣ ਕੁਝ ਵੀ ਚੀਜ਼ ਦੇਖ ਲਓ ਪੰਜਾਬ ਦੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਦੇਣਾ ਕਾਲੀ ਦਲ ਕਿਉਂਕਿ ਕਾਲੀ ਦਲ ਆਪਣੇ ਜੇ ਮਾਨ ਸਾਹਿਬ ਨੇ ਕਿਹਾ ਆ ਅਕਾਲੀ ਦੇ ਆ ਥੋੜਾ ਆ ਜੁਦੇ ਦਿਨ ਮੇ ਵੀ ਆ ਭਾਵੇਂ ਝਾੜੂ ਵਾਲੇ ਆ ਭਾਵੇਂ ਆ ਕਾਂਗਰਸੀ ਆ ਭਾਵੇਂ ਫੁੱਲ ਵਾਲੇ ਆ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਿਹਾ ਥੋਗੀ ਜ਼ਮੀਨ ਖੋ ਰਿਹਾ 70000 ਕਿੱਲਾ 65000 ਕਿੱਲਾ ਖੋ ਰਿਹਾ ਆਹ ਤਾਂ ਸ਼ੁਰੂਆਤ ਹੈ ਜੇ ਉਹਨਾਂ ਨੇ ਦੇਖਿਆ ਨਾ ਕਿ ਇੱਥੇ ਬੁਈਲਾ ਰੋਣਾ ਨਹੀਂ ਪਿਆ ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ ਥੋੜੇ ਕੋਲ ਰਹਿਊਗਾ ਕੀ ਇਸ ਕਰਕੇ ਮੈਂ ਬੇਨਤੀ ਕਰਨਾ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀ ਹੈ ਆਪਣਾ ਰਾਜ ਲਿਓ ਥੋੜਾ ਆਪਣਾ ਆ ਪੁੱਲਣਾ ਜਿੰਦਾਬਾਦ ਆ 10 ਸਾਲ ਤੁਹਾਡੇ ਖਰਾਬ ਹੋਵੇ 10 ਸਾਲ ਤੇਰੀ ਸੋਚ ਤੇ ਪਿਛਲੇ 5 ਸਾਲ ਕਾਂਗਰਸ ਨੇ ਕੈਪਟਨ ਨੇ ਆ ਝੜੂ ਵਾਲੇ ਨੇ ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਸੀਂ ਇਨਕਲਾਬੀ ਬੰਦੇ ਹੋ ਤੁਸੀਂ ਮਨ ਬਣਾ ਲਓ ਸੰਗਰੂਰ ਵਾਲਿਆਂ ਕਿ ਕਾਲੀ ਦਲ ਦੀ ਸਰਕਾਰ ਆਉਣੀ ਹੈ ਬਨਜੂ ਥੋੜੀ ਸਰਕਾਰ ਬਹੁਤ ਦੇਖੋ ਹਿੰਤ ਹਾਲਾਤ ਆਪਣੇ ਐ ਹੋ ਗਏ ਕਿੰਤਾ ਬਾਰ ਨੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈ ਨੂੰ ਠੜਕੇ ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ ਆਸਟ੍ਰੇਲੀਆ ਭੇਜ ਦਾਂਗੇ ਅਮਰੀਕਾ ਭੇਜ ਦਾਂਗੇ ਸਾਰੇ ਨੇ ਬੰਦ ਕਰਤੇ ਹੁਣ ਆਪਾਂ ਹੀ ਇਸ ਸੁਪੇ ਨੂੰ ਤਗੜੇ ਕਰਾਂਗੇ ਤਾਂ ਆਪਾਂ ਬਚਾਂਗੇ ਇੱਥੇ ਇੰਡਸਟਰੀ ਆਊਗੀ ਇੱਥੇ ਡਿਵੈਲਪਮੈਂਟ ਹੋਊਗਾ ਤੇ ਖੇਤੀ ਚ ਇੰਪਰੂਵਮੈਂਟ ਆਊਗੀ ਉਹ ਕਲੀ ਖਾਲੀ ਦਿਲ ਕਰ ਸਕਦਾ ਹੈ ਕਿਉਂਕਿ ਸਾਡਾ ਘਰ ਹੈ ਉਹਨਾਂ ਦਾ ਘਰ ਨਹੀਂ ਹੈ ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਹੁੰਦੇ ਸੂ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗੈਸ ਮਾਨ ਸਾਹਿਬ ਤੁਹਾਨੂੰ ਉਦੋਂ ਹੀ ਮੈਂ ਸੱਤ ਅੱਛਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਏਕਸੈਪਟ ਮਾਨ ਸਾਹਿਬ ਨਾਲ ਹੀ ਕਰਦਾ ਸੀ ਹੈ ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਦਾ ਸੀ ਮੈਂ ਕਿਹਾ ਮਾਨ ਸਾਹਿਬ ਜਿੰਨਾ ਮਰਜ਼ੀ ਅਉ ਮੈਂ ਤੁਹਾਨੂੰ ਲੈ ਕੇ ਹੀ ਆਉਣਾ ਮੈਂ ਇੱਕ ਵਾਰ ਕਿਹਾ ਸੀ ਮਾਮਾ ਹੁਣ ਚੱਕ ਲੈਣਾ ਤੁਸੀਂ ਦੱਸੋ ਕਿੱਥੇ ਬੈਠੀਓ ਹੈ ਬੋਲੇ ਸੁਣ ਹਾਂ ਜੀ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਹੈ ਇਹਨਾਂ ਦੀ ਐਡਵਾਈਸ ਮਾਨ ਸਾਹਿਬ ਦੀ ਕੱਲੇ ਇਸ ਨਹੀਂ ਸਾਡੀ ਪਾਰਟੀ ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹਣ ਏਜ ਕਿੰਨੇ ਹੋਗੇ ਇਹ ਤਾਂ ਜਨ ਆ ਉਹ ਕੋਲ ਇਲੈਕਸ਼ਨਲ ਸਭ ਤੋਂ ਸੀਨੀਅਰ ਆ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਪੁਰਾਣੇ ਲੋਕ ਹੁੰਦੇ ਨਾ ਉਹਨਾਂ ਨੂੰ ਹਰ ਦਾ ਪੇਛ ਪਤਾ ਹੁੰਦਾ ਜਿਵੇਂ ਕਹਾਵਤ ਹੈ ਇੱਕ ਬਜ਼ੁਰਗ ਨੂੰ ਜਰੂਰ ਨਾਲ ਕੇ ਲੈ ਕੇ ਹੀ ਜਾਇਆ ਕਰੋ ਉਹਨੂੰ ਕਿਤੇ ਮੁਸ਼ਕਲ ਹੋ ਜਾਂਦੇ ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ ਕੱਢਣ ਦਾ ਰਾਹ ਤਾਂ ਬਜ਼ੁਰਗੀ ਦੱਸਦੇ ਹੁੰਦੇ ਐਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ ਕਰ ਰਿਹਾ ਮੈਂ ਲਗਨ ਮੇਰੇ ਤੇ ਸਿਰ ਤੇ ਯਤਰਾ ਕਿਉਂ ਆਸ਼ੀਰਵਾਦ ਮੈਂ ਮੈਨੂੰ ਸਰੋਪਾ ਦਿਓ ਮੈਂ ਇਹਨਾਂ ਨੂੰ ਨਹੀਂ ਦੇਣਾ ਮੈਨੂੰ ਦੇਣ ਨਹੀਂ ਸਰੋਪਾ ਕਿਉਂਕਿ ਆ ਮੇਰੇ ਬਜ਼ੁਰਗ ਹੈ ਮੇਰੇ ਦੇ ਪਿਤਾ ਮੰਗੂ ਹੈ ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ ਤੇ ਇਸ ਕਰਕੇ ਮੈਂ ਛੁੱਟੋ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ ਹਾਂ ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਵਾ ਕੇ ਇੱਥੇ ਆਏ ਆਂ ਕੀ ਆਪਾਂ ਆਪਣੀ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਆਪਣੇ ਕਿਸਾਨਾਂ ਦੀ ਗਰੀਬ ਦੀ ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ ਵਾਹੀ ਨੂੰ ਜਿੱਕਾ ਖਾਲਸਾ ਬਾਈ ਸੋਹਣਿਆ ਅੱਜ ਸਾਰਿਆਂ ਨੂੰ ਲੀਡਰਾਂ ਨੂੰ ਕਹਿੰਦਾ ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੇ ਰਹਿ ਇੱਥੇ ਇੱਕ ਪਰਿਵਾਰ ਮੰਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਦੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲੋ ਨਿਸ਼ਾਨਾ ਇੱਕੋ ਇੱਕ ਹੈ 2027 ਪੰਜਾਬ ਦੀ ਸਰਦਾਰ ਪੰਜਾਬੀਆਂ ਦੀ ਸਰਕਾਰ